ਵੱਧ ਰਹੀ ਮਹਿੰਗਾਈ ਦੇ ਕਾਰਨ ਹੁਣ ਦੇਸ਼ ਭਰ ਵਿੱਚ ਹਰ ਬੰਦਾ ਪਰੇਸ਼ਾਨ ਹੋਇਆ ਪਿਆ ਹੈ। ਗਰੀਬ ਵਿਅਕਤੀ ਨੂੰ ਘਰ ਦਾ ਗੁਜ਼ਾਰਾ ਕਰਨਾ ਪਹਿਲਾਂ ਹੀ ਬਹੁਤ ਮੁਸ਼ਕਲ ਸੀ, ਪਰ ਦੂਜੇ ਪਾਸੇ ਸਰਕਾਰਾਂ ਦੇ ਵੱਲੋਂ ਵਧਾਈ ਗਈ ਇਸ ਮਹਿੰਗਾਈ ਦੇ ਕਰਕੇ ਹੁਣ ਗਰੀਬ ਵਿਅਕਤੀ ਨੂੰ ਘਰ ਦਾ ਗੁਜ਼ਾਰਾ ਕਰਨਾ ਹੋਰ ਵੀ ਮੁਸ਼ਕਿਲ ਹੋ ਗਿਆ ਏ। ਜ਼ਿਕਰਯੋਗ ਹੈ ਕਿ ਭਾਰਤ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਰਸੋਈ ਗੈਸ ਦੇ ਸਿਲੰਡਰ ਦੀ ਕੀਮਤ ਦੇ ਵਿੱਚ 50 ਰੁਪਏ ਦਾ ਹੋਰ ਵਾਧਾ ਕੀਤਾ ਗਿਆ ਹੈ, ਜਿਸ ਦੇ ਚੱਲਦਿਆਂ ਦੇਸ਼ ਭਰ ਦੇ ਵਿੱਚ ਭਾਰਤ ਸਰਕਾਰ ਦੀ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਹਲਕਾ ਨਾਭਾ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਸੁਤੰਤਰ ਦੇ ਵੱਲੋਂ ਭਾਰਤ ਸਰਕਾਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕੀਤਾ ਗਿਆ। ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੋਲੀ ਦੇ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਨਾਭਾ ਦੇ ਵਿੱਚ ਭਾਰਤ ਸਰਕਾਰ ਦਾ ਪੁਤਲਾ ਫੂਕਿਆ ਗਿਆ ਅਤੇ ਗੈਸ ਸਿਲੰਡਰ ਦੀ ਵਧਾਈ ਗਈ ਇਸ ਕੀਮਤ ਦਾ ਸਖਤ ਵਿਰੋਧ ਕੀਤਾ ਗਿਆ।
ਤੇ ਅੱਜ ਅਸੀਂ ਪਟਿਆਲਾ ਗੇਟ ਨਾਭਾ, ਜ਼ਿਲ੍ਹਾ ਪਟਿਆਲਾ 'ਚ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਿਮਰਤੀ ਇਰਾਨੀ ਦਾ ਪੁਤਲਾ ਸਾੜਿਆ, ਇਸ ਕਰਕੇ ਹੈ ਕਿ ਉਹ ਸਰਕਾਰ ਬਣ ਗਈ ਜਿਹੜੀ ਦੂਜੀਆਂ ਸਰਕਾਰਾਂ ਦੇ ਹੁੰਦੇ ਸਿਰਾਂ ਤੇ ਗੈਸ ਸਿਲੰਡਰ ਰੱਖ ਕੇ ਵਿਰੋਧ ਕਰਿਆ ਕਰਦੀ ਕਿ ਮਹਿੰਗਾਈ ਬਹੁਤ ਹੋ ਗਈ, ਲੋਕ ਲੁੱਟੇ ਗਏ, ਪੱਟੇ ਗਏ। ਪਰ ਅੱਜ ਇਹ 50 ਰੁਪਏ ਘਰੇਲੂ ਸਿਲੰਡਰ ਸਿੱਧਾ ਹੀ ਚੱਕ ਦੇਣਾ, 350, 400 ਜਿਹੜਾ ਦੂਜਾ ਬਿਜ਼ਨਸ ਵਾਲਾ ਉਹ ਚੱਕ ਦੇਣਾ, ਜਿਹੜੇ ਦੁਕਾਨਦਾਰ ਭਰਾ ਵਰਤਦੇ ਨੇ। ਕਿੱਥੇ ਜਾਵਾਂਗੇ? ਕਿਉਂ ਉਜਾੜ ਤੇ ਕਿਉਂ ਬਰਬਾਦ ਕਰਦੇ? ਇਹਦੇ ਲਈ ਅੱਜ ਅਸੀਂ ਪਟਿਆਲਾ ਗੇਟ ਪੁਤਲਾ ਫੂਕ ਰਹੇ ਹਾਂ ਪ੍ਰਧਾਨ ਮੰਤਰੀ ਦਾ ਤੇ ਸਿਮਰਤੀ ਇਰਾਨੀ ਦਾ, ਜਿਹੜੇ ਡਰਾਮੇ ਕਰਦੇ।
ਇਹ ਕਹਿੰਦੇ ਅੱਛੇ ਦਿਨ ਆਉਣਗੇ, ਕੀ ਲੱਗਦਾ ਅੱਛੇ ਦਿਨ ਆ ਗਏ?
ਅੱਛੇ ਦਿਨ ਤਾਂ ਇਹੋ ਜਿਹੇ ਆ ਗਏ ਕਿ ਪਹਿਲਾਂ ਤਾਂ ਕਹਿੰਦੇ ਅੱਛੇ ਦਿਨਾਂ 'ਚ ਕਰੋਨਾ ਫਸ ਗਿਆ ਸੀ ਆ ਕੇ, ਕਰੋਨਾ ਨੇ ਖਾ ਲਿਆ ਮੁਲਕ ਲੁੱਟ ਕੇ, ਹਾਏ ਕਰੋਨਾ ਹਾਏ ਕਰੋਨਾ, ਕੋਈ ਬਚਾਇਆ ਨਹੀਂ, ਕਰੋਨਾ ਦਾ ਰੌਲਾ ਵੱਧ। ਇਹੀ ਪ੍ਰਧਾਨ ਮੰਤਰੀ ਜੀ ਫੇਰ ਨੋਟਬੰਦੀ ਮੌਕੇ ਜਿਹੜੀ ਤਸੱਲੀ ਤੀ ਨੇਰੀ ਲਿਆ ਸੀ, ਹੁਣ ਜਿਹੜੀ ਕਸਰ ਰਹਿੰਦੀ ਆ, ਹੁਣ ਅੱਛੇ ਦਿਨ ਤੁਸੀਂ ਉਹ ਬੋਲ ਕੇ ਦੱਸ ਦਿਓ। ਤੁਸੀਂ ਦੱਸਦੇ ਤਾਂ ਨਹੀਂ ਮੀਡੀਆ 'ਚ, ਤੁਸੀਂ ਆਪਦੀ ਗੱਲ ਲੋਕਾਂ ਨੂੰ ਦੱਸਦੇ ਮਨ ਕੀ ਬਾਤ। ਜੇ ਤੁਸੀਂ ਮੀਡੀਆ ਵਾਲੇ ਸਵਾਲ ਕਰੋਗੇ, ਮੈਨੂੰ ਕਰਦੇ ਨਾ, ਮੈਂ ਜਵਾਬ ਦੇ ਰਿਹਾ। ਉਹਨੂੰ ਪ੍ਰਧਾਨ ਮੰਤਰੀ ਨੂੰ ਤੁਸੀਂ ਸਵਾਲ ਹੀ ਨਹੀਂ ਕਰ ਸਕਦੇ, ਮਾਂ ਦਾ ਪੁੱਤ ਆਉਂਦਾ ਹੀ ਨਹੀਂ ਤੁਹਾਡੇ ਸਾਹਮਣੇ। ਇਸ ਕਰਕੇ ਅੱਛੇ ਦਿਨਾਂ ਦਾ ਤਾਂ ਬੇੜਾ ਗਰਕ ਕਰਤਾ, ਮਾੜੇ ਦਿਨ ਆ ਗਏ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਤਾਂ ਹੋਰ ਜਿਹੜੇ ਹੈਗੇ ਮਹਿੰਗਾਈ ਹੋ ਜਾਊਗੀ?
ਜਿਹੇ ਜਿਹੇ ਹਾਲਾਤਾਂ ਨਾਲੇ ਚੱਕੀ ਜਾਂਦੇ ਨੇ, ਮੈਨੂੰ ਤਾਂ ਲੱਗਦਾ ਵੀ ਸਿਰੇ ਹੀ ਲਾ ਦੇਣਗੇ ਕਹਾਣੀ, ਮਹਿੰਗਾਈ ਨੇ ਰੁਕਣਾ ਹੀ ਨਹੀਂ ਕਿਤੇ। ਇਹਨਾਂ ਤੋਂ ਤਾਂ ਨਹੀਂ ਰੁਕਣਾ ਕਿ ਖਜ਼ਾਨੇ 'ਚੋਂ ਪੈਸਾ ਤਾਂ ਅਰਬਾਂ ਖਰਬਾਂ ਲੈ ਗਏ ਅਡਾਨੀ ਅੰਬਾਨੀ ਉਹ ਨਹੀਂ ਕੱਢ ਕੇ, ਪਹਿਲਾਂ ਪਹਿਲਾਂ ਨੀਰਜ ਮੋਦੀ ਉਹ ਨਹੀਂ ਲੈ ਗਏ। ਹੁਣ ਉਹਦੇ ਕਰਕੇ ਪੈਸਾ ਜੇ ਕੱਢੀਓ ਜਾਓਗੇ, ਪਾਓਗੇ ਨਹੀਂ, ਫਿਰ ਮਹਿੰਗਾਈ ਹੋਊਗੀ। ਇਹਦੇ ਕਰਕੇ ਜਿਹਦੀ ਸਰਕਾਰ ਆਉਂਦੀ ਹੈ ਸਾਡੇ ਹੀ ਟੀਕਾ ਲਾਉਂਦੀ ਹੈ, ਉੱਥੇ ਨਹੀਂ ਫੜਦੀ ਜਾ ਕੇ ਵੀ ਇਹ ਗਿਆ ਪੈਸਾ ਕਿੱਥੇ।
ਕੀ ਲੱਗਦਾ ਲੋਕ ਕਿਉਂ ਨਹੀਂ ਜਿਹੜੇ ਹੈਗੇ ਬਾਹਰ ਨਿਕਲਦੇ, ਮਹਿੰਗਾਈ ਦੀ ਮਾਰ ਤਾਂ ਜਿਹੜੇ ਝੱਲੀ ਜਾ ਰਹੇ ਨੇ?
ਮੈਨੂੰ ਤਾਂ ਇਹ ਲੱਗਦਾ ਵੀ ਲੋਕ ਅਮਲੀ ਬਣਾ ਲਏ, ਪਹਿਲਾਂ ਸਾਡੇ ਪਿੰਡਾਂ ਵਾਲੇ ਗੋਹਾ ਦੀ ਪਾਥੀ ਬਣਾ ਕੇ ਉਹ ਚੁੱਲ੍ਹੇ 'ਚ ਲੱਕੜਾਂ ਉਹ ਚਲਾਉਂਦੇ ਵੀ ਭਾਈ ਘਰੇਲੂ ਕੰਮ ਆ, ਆਪਾਂ ਗਰੀਬ ਬੰਦੇ ਆ, ਇਹਦੇ ਨਾਲ ਚਲਾਈਏ ਕੰਮ। ਅੱਜ ਜਿਹੜੀਆਂ ਗੱਡੀਆਂ ਭੱਜੀਆਂ ਫਿਰਦੀਆਂ ਨੇ ਤਰਾਹ ਤਰਾਹ ਕਰਦੇ ਵੀ ਸਿਲੰਡਰ ਲੈ ਲਓ, ਉਹਨੇ ਸਾਨੂੰ ਅਮਲੀ ਬਣਾਤਾ। ਹੁਣ ਨਹੀਂ ਸਰਦਾ ਕਿਸੇ ਦਾ, ਕੋਈ ਕਰਜ਼ਾ ਚੜੇ ਨਾ ਚੜੇ, ਖੁਦਕੁਸ਼ੀਆਂ ਹੋਣ ਨਾ ਹੋਣ, ਲੋਕ ਵਿਚਾਰੇ ਸਹਿਮੇ ਸਹਿਮੇ ਜੇ ਹੋ।
ਤੁਹਾਨੂੰ ਲੱਗਦਾ ਕਿ ਲੋਕ ਸਭਾ ਚੋਣਾਂ 'ਚ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ, ਜਿਸ ਤਰ੍ਹਾਂ ਦੇ ਦੇਸ਼ ਦੇ ਹਾਲਾਤ ਬਣੇ ਹੋਏ?
ਪਰ ਜੇ ਵਿਰੋਧੀ ਧਿਰ ਹੁਣ ਤਕੜੀ ਹੋਊਗੀ ਤਾਂ ਹੀ ਭੁਗਤਣਾ ਪਊਗਾ ਨਾ। ਹੁਣ ਵਿਰੋਧੀ ਧਿਰ ਦਾ ਮੁੱਦਾ ਇਹ, ਉਹ ਚੱਕੇ। ਅਸੀਂ ਤਾਂ ਲੜਾਈ ਲੜਦੇ ਆ, ਵਿਰੋਧੀ ਧਿਰ ਨੂੰ ਲੜਨੀ ਚਾਹੀਦੀ ਆ। ਕਿਸਾਨ ਇੱਕ ਸਾਲ ਬੈਠੇ ਜਾ ਕੇ ਉਹਨਾਂ ਨੇ ਲੜਾਈ ਨਾਲ ਇਹੀ ਪ੍ਰਧਾਨ ਮੰਤਰੀ ਨੂੰ ਗੋਡੇ ਟਿਕਾਤੇ ਇਹਦੇ। ਐਵੇਂ ਜਿਵੇਂ ਹੁਣ ਵਿਰੋਧੀ ਧਿਰਾਂ ਲੱਕ ਬੰਨ ਕੇ ਬਹਿ ਜਾਣ ਕਿਤੇ, ਵਿਰੋਧ ਕਰਨ ਤਾਂ ਕਿ ਪ੍ਰਧਾਨ ਮੰਤਰੀ ਮਜਬੂਰ ਹੋਵੇ। ਪਰ ਮੈਨੂੰ ਨਹੀਂ ਪਤਾ ਹੈ ਕੁੱਤੀ ਕਿੱਥੇ ਚੋਰਾਂ ਨਾਲ ਰਲ ਗਈ ਜਾ ਕੇ, ਜਿਹਦੇ ਕਰਕੇ ਗੜਬੜ ਹੋਈ ਪਈ ਹੈ।
ਅੱਜ ਅਕਾਲੀ ਦਲ ਸੁਤੰਤਰ ਮੰਗਲ ਅਕਾਲੀ ਦਲ ਸੁਤੰਤਰ ਨੇ ਅੱਜ ਪਟਿਆਲਾ ਗੇਟ ਧਰਨਾ ਲਾਇਆ ਹੈ ਮਹਿੰਗਾਈ ਦੇ ਵਿਰੁੱਧ, ਕਿਉਂਕਿ ਜਿਹੜਾ ਸਾਡਾ ਘਰੇਲੂ ਗੈਸ ਸਿਲੰਡਰ ਹੈ ਉਹ 50 ਰੁਪਏ ਇਕੱਠਾ ਵਧਾਤਾ, ਕਮਰਸ਼ੀਅਲ 350 ਰੁਪਏ ਵਧਾਤਾ।
ਜਿਹੜੀ ਕੇਂਦਰ 'ਚ ਮੰਤਰੀ ਆ, ਉਦੋਂ ਗੈਸ ਸਿਲੰਡਰ ਸਿਰ ਤੇ ਰੱਖ ਕੇ ਧਰਨੇ ਮੁਜ਼ਾਹਰੇ ਕਰਕੇ ਲੋਕਾਂ ਨੂੰ ਹੱਥ ਧੱਕਾ ਪਾਉਂਦੀ ਸੀ। ਉਹਦੇ ਕਰਕੇ ਇਹਦਾ ਅੱਜ ਪਟਿਆਲਾ ਗੇਟ ਨਾਭਾ ਜ਼ਿਲ੍ਹਾ ਪਟਿਆਲੇ ਪੁਤਲਾ ਸਾੜਿਆ ਜਾ।
ਇੰਨਾ ਗਰੀਬ ਲੋਕਾਂ ਤੇ ਲੋਡ ਪੈ ਗਿਆ, ਸਿਲੰਡਰ ਦਾ ਲੈਣ ਵਾਸਤੇ ਪੈਸੇ ਨਹੀਂ ਇਕੱਠੇ ਹੋ ਰਹੇ।
ਚਲੋ ਬਣਾਓ ਕੇ
ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ। ਇਸ ਕਰਕੇ ਅਕਾਲੀ ਦਲ ਸੁਤੰਤਰ ਨੇ ਅੱਜ ਪਟਿਆਲਾ ਗੇਟ ਨਾਭਾ ਵਿਖੇ ਇਸ ਮਹਿੰਗਾਈ ਦੇ ਵਿਰੁੱਧ ਧਰਨਾ ਲਾਇਆ ਔਰ ਇਹਨਾਂ ਦਾ ਪੁਤਲਾ ਫੂਕਾਂਗੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਕਿਉਂਕਿ ਬੜੀ ਅਫਸੋਸਨਾਕ ਗੱਲ ਇਹ ਕਹਿਣੀ ਪੈਂਦੀ ਹੈ ਕਿ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਸਾਰੀਆਂ ਮਰ ਗਈਆਂ, ਕਿਸੇ ਨੇ ਰੋਸ ਪ੍ਰਗਟ ਨਹੀਂ ਕੀਤਾ।
ਛੋਟਾ।
ਅਫਸੋਸ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੀ ਸਰਕਾਰ ਆ ਆਮ ਆਦਮੀ ਦੀ, ਇਹਨਾਂ ਨੇ ਕਦੇ ਨਾਂ ਵੀ ਨਹੀਂ ਲਿਆ। ਪਤਾ ਨਹੀਂ ਕੀ ਹੋਇਆ ਵਾ, ਕਿਵੇਂ ਕੁੱਤੀ ਚੋਰਾਂ ਨਾਲ ਰਲ ਗਈ। ਇਸ ਕਰਕੇ ਅਕਾਲੀ ਦਲ ਸੁਤੰਤਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਸੁਨੇਹਾ ਦਿੰਦਾ, ਇਹ ਆਗਾਹ ਕਰਦਾ ਕਿ ਗਰੀਬ ਨੂੰ ਹੋਰ ਨਾ ਮਾਰ, ਤੁਹਾਡੇ ਨਾਲ ਗਵਾਂਢੀ ਦੇਸ਼ ਵਾਲਾ ਹਾਲ ਹੋ ਜਾਊਗਾ। ਲੋਕ ਪ੍ਰੋਟੈਸਟ ਇੰਨਾ ਕਰਨਗੇ ਕਿ ਤੁਹਾਨੂੰ ਵੀ ਸਾਂਭਣਾ ਔਖਾ ਹੋ ਜਾਊਗਾ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।